ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅਹ ਜੈ ਭੀਮ ਦੇ ਨਾਮ ਤੇ ਤੁਸੀਂ ਕਿਸੇ ਨੇ ਨਾਰਾ ਦਾ ਜਵਾਬ ਨਹੀਂ ਦਿੱਤਾ ਹੈ ਨਾ। ਮੈਂ ਤੁਹਾਨੂੰ ਪਹਿਲੋਂ ਇਸ ਗੱਲ ਦਾ ਚਾਨਣਾ ਪਾਉਂਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਹਾਂ। ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ। ਉਹਨਾਂ ਨੇ ਸਾ- ਜਦੋਂ ਕਾਨੂੰਨ ਮੰਤਰੀ ਬਣੇ ਤਾਂ ਸਭ ਤੋਂ ਪਹਿਲਾਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਦੂਸਰੇ ਨੰਬਰ ਤੇ ਪੜ੍ਹਾਈ ਦਾ, ਤੀਸਰੇ ਨੰਬਰ ਤੇ ਵੋਟ ਪਾਉਣ ਦਾ, ਚੌਥੇ ਨੰਬਰ ਤੇ ਅਸੀਂ ਆਪਣੀ ਰੋਟੀ ਬਣਾ ਸਕਦੇ ਸੀ, ਪੰਜਵੇਂ ਨੰਬਰ ਤੇ ਔਰਤ ਨੂੰ ਬਹੁਤ ਵੱਡਾ ਯੋਗਦਾਨ ਲੈ ਕੇ ਦਿੱਤਾ। ਪਹਿਲੋਂ ਮਨੂਵਾਦੀਆਂ ਦੇ ਸੰਵਿਧਾਨ ਵਿੱਚ ਔਰਤ ਨੂੰ ਬਹੁਤ ਮਾੜੀ ਗਿਣਤੀ ਸੀ, ਜਿਹਨੂੰ ਮਰਜ਼ੀ ਘਰੋਂ ਕੱਢ ਦਿੰਦੇ ਸੀ, ਜਿਹਨੂੰ ਮਰਜ਼ੀ ਘਰੇ ਖਿੱਚ ਕੇ ਲੈ ਜਾਂਦੇ ਸੀ। ਔਰਤ ਦੀ ਬਹੁਤ ਜ਼ਿੰਦਗੀ ਮਾੜੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਵਿੱਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਨਾਲ ਔਰਤ ਦਾ ਜਿਹੜੀ ਘਰ 'ਚ ਸ਼ਾਦੀਸ਼ੁਦਾ ਹੋ ਕੇ ਆ ਗਈ ਆ, ਉਸ ਔਰਤ ਨੂੰ ਬਰਾਬਰ ਦਾ ਘਰ ਦੀ ਮਾਲਕ, ਬਰਾਬਰ ਦੇ ਹਿੱਸੇਦਾਰ ਆ ਬੱਚਿਆਂ ਦੀ, ਤੇ ਨਾਲ ਪੜ੍ਹਨ ਦੀ, ਨਾਲ ਰਾਜਨੀਤਿਕ ਲੋਕਾਂ ਦੇ ਵਿੱਚ ਇਲੈਕਸ਼ਨ ਲੜਨ ਦੀ, ਨਾਲ ਨੌਕਰੀਆਂ ਕਰਨ ਦੀ, ਇਹ ਅਧਿਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਬਦੌਲਤ ਸਾਨੂੰ ਮਿਲਿਆ। ਤਾਂ ਇਸ ਲਈ ਉਹਨਾਂ ਦਾ ਨਾਰਾ ਕਦੀ ਢਿੱਲਾ ਨਹੀਂ ਲੱਗਣਾ ਚਾਹੀਦਾ। ਮੈਂ ਫਿਰ ਦੁਬਾਰਾ ਬੇਨਤੀ ਕਰਾਂਗਾ, ਪੂਰਾ ਨਾਰਾ ਜਿਹੜਾ ਗੱਜ ਕੇ ਲੱਗਣਾ। ਜੈ ਭੀਮ, ਅਜੇ ਵੀ ਢਿੱਲੀ ਆਵਾਜ਼।
ਜੈ ਭਾਰਤ।
ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ।
ਜੈ ਭਾਰਤ।
ਆਪਣੇ ਵਿੱਚ ਅੱਜ ਸਾਡੀਆਂ ਬੱਚੀਆਂ ਜਿਹੜੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਜਿਹੜਾ ਕੁਛ ਤੁਸੀਂ ਅੱਗੇ ਕੀਤਾ ਸੋਸ਼ਲ ਮੀਡੀਆ 'ਚ ਅੱਜ ਆਪਣੇ ਲੋਕਾਂ 'ਚ ਦੱਸਣਾ। ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲਾ ਟਿੱਬਾ, ਉਹਨਾਂ ਨੂੰ ਬੇਨਤੀ ਆ ਕਿ ਉਸ ਤੋਂ ਬਾਅਦ ਸਾਡੀ ਚਰਨਜੀਤ ਕੌਰ ਬੋਲਣਗੇ, ਉਸ ਤੋਂ ਬਾਅਦ ਅਗਲੇ ਬੁਲਾਰਿਆਂ ਦਾ ਨਾਮ ਆਪਾਂ ਦੱਸਾਂਗੇ। ਮਨਜੀਤ ਕੌਰ ਕਾਲਾ ਟਿੱਬਾ।
ਮੇਰਾ ਨਾਮ ਕੌਰ, ਮੈਂ ਜ਼ਿਲ੍ਹਾ ਫਿਰੋਜ਼ਪੁਰ। ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ ਮਨਰੇਗਾ ਦਾ, ਅੰਕਲ ਨਾਲ ਜੁੜੇ ਸੀ ਵੀ ਸਾਨੂੰ ਪੰਜ ਛੇ ਸਾਲ ਹੋ ਗਏ ਕੰਮ ਕਰਦਿਆਂ ਨੂੰ। ਤੇ ਸਾਡਾ ਪਿੰਡ ਜ਼ਿਮੀਂਦਾਰਾਂ ਦਾ ਸੀ, ਅਸੀਂ ਇਕੱਲਾ ਘਰ ਹੀ ਰਾਵਾਂ ਸਿੱਖਾਂ ਦੇ ਵਿੱਚ ਬੈਠੇ ਹਾਂ, ਬਾਕੀ ਮਜ਼੍ਹਬੀ ਸਿੱਖ ਪੰਜ ਛੇ ਘਰ ਹੈਗੇ ਸੀਗੇ। ਉਹ ਰੋਜ਼ ਮੈਨੂੰ ਆਉਂਦੀਆਂ ਹੁੰਦੀਆਂ ਸੀ, ਆਪਾਂ ਕੰਮ ਲਈਏ, ਕੰਮ ਲਈਏ। ਮੈਂ ਇਹਨਾਂ ਬਦਲ ਜਾਣਾ ਤੇ ਮੈਂ ਰਹਿ ਜਾਣਾ ਇਕੱਲੀ ਜਣੀ। ਤੇ ਦੋ ਕੁ ਸਾਲ ਤੋਂ ਵਧੀਆ ਕੰਮ ਕੀਤਾ, ਵਧੀਆ ਮਦਦ ਵੀ ਕਰਦੇ ਰਹੇ।
ਮਗਰ ਬੋਲਦੇ ਵੀ ਰਹੇ। ਦੋ ਸਾਲ ਕੰਮ ਕਰਦੇ ਕਰਦੇ ਤੇ ਸਾਡਾ ਜਾਲੀ ਪਿਸਤੌਲ ਨਿਕਲਿਆ ਸੀ ਛੱਪੜ ਤੋਂ, ਤੇ ਮੈਂ ਵੀਡੀਓ ਚੁੱਕ ਕੇ ਬਣਾ ਕੇ ਲੈ ਗਈ। ਜ਼ਿਮੀਂਦਾਰਾਂ ਦਾ ਮਸਲਾ ਸੀ ਸਾਰਾ, ਹਾਜੀਆਂ ਉਹਨਾਂ ਦੀ ਪਾਈਆਂ ਉੱਥੇ ਤੱਕ ਪਹੁੰਚੇ ਅਸੀਂ। ਤੇ ਬਾ ਬੰਦੇ ਪਹੁੰਚੇ ਤੇ ਫਿਰ ਲੇਬਰ ਬਦਲ ਗਈ। ਮੈਂ ਤਾਂ ਨਹੀਂ ਬਦਲੀ, ਬਾਅਦ ਚ ਬਦਲ ਗਈ। ਤੇ ਬਾਅਦ ਚ ਕਢਾਏ ਸਾਡੇ ਜਦੋਂ ਫੋਨ ਧਮਕੀਆਂ ਦੇ ਰਹੇ ਸੀ ਵੀ ਤੂੰ ਬਾਹਰ ਕੱਢ ਦੇਣਾ, ਉਹ ਕਰ ਦੇਣਾ, ਆਹ ਕਰ ਦੇਣਾ। ਫਿਰ ਦਰਖਾਸਤ ਲਾ ਦਿੱਤੀ, ਨਰੇਗਾ ਨਹੀਂ ਚਲਾਉਣ ਦੇਣੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਝੋਨਾ ਚਲਾ ਕੇ ਅੱਠ ਨੌ ਮਹੀਨੇ ਸਾਡਾ ਵਾਧੂ ਰੌਲਾ ਰਿਹਾ। ਮੈਂ ਲੜਾਈ ਸਾਡੀ ਹੋ ਗਈ। ਕਹਿੰਦਾ ਸੀ ਆਪਾਂ ਪਿੰਡਾਂ ਦੇ ਵਿਗੜੇ ਸਰਪੰਚ ਆ ਕਹਿੰਦੇ, ਸਾਡਾ ਸਰਪੰਚ ਅੰਦਰ ਵੜਿਆ ਹੌਲ 'ਚ। ਕਹਿੰਦਾ ਬੱਗਾ ਸਿੰਘ ਗੋਲੀ ਮਾਰ ਤੇ ਜੱਟ ਦਾ ਪੁੱਤ ਬਾਹਰ ਨਿਕਲ ਆਇਆ। ਬਾਹਰ ਨਿਕਲਿਆ ਤੇ ਜਾਂਦਿਆਂ ਨੂੰ ਪੈ ਗਈਆਂ ਨੇ ਤੇ ਉਹ ਬੰਨੇ ਸੀ ਗੱਡੀ ਮੇਰੇ ਤੇ ਗਾਇਬ ਹੋ ਗਈ। ਤੇ ਅੰਕਲ ਦੀ ਦੌਲਤ ਨਾਲ ਅਸੀਂ ਉਹ ਵੀ ਭਜਾ ਦਿੱਤੇ। ਇਹਨੇ ਅੰਕਲ ਨੇ ਕਿਹਾ ਵੀ ਬੱਗੇ ਪ੍ਰਧਾਨ ਨੇ ਵੀ ਕੋਈ ਗੱਲ ਨਹੀਂ, ਤੁਸੀਂ ਕੁਛ ਨਹੀਂ ਕਰਨਾ, ਉਹਨਾਂ ਕੋ ਸਾਈਨ ਕਰਨੇ ਤੇ ਮੈਂ ਥਾਣੇਦਾਰਾਂ ਦਾ ਬੀਬਾ ਸਾਈਨ ਤਾਂ ਕਰਨੇ ਪੈਣਾ। ਮੈਂ ਨਾ ਕੋਈ ਨਹੀਂ ਸਾਈਨ ਕਰਨਾ। ਸਵੇਰੇ ਥਾਣੇ ਮੈਂ ਥਾਣੇ ਵੀ ਵੇਖਾਂਗੇ। ਆਂਦਾ ਲੱਗਦਾ ਨਹੀਂ ਆਉਣਾ। ਮੈਂ ਕਿਹੜੀ ਚੋਰੀ ਕੀਤੀ, ਅਸੀਂ ਆਵਾਂਗੇ। ਤੇ ਚੋਰੀ ਇਲਜ਼ਾਮ ਲਾਏ ਜਾਵੇ ਚੌਕੀਦਾਰ। ਮੈਂ ਨਹੀਂ ਕੀਤੇ। ਫਿਰ ਇੱਕ ਦੋ ਵਾਰੀ ਫਿਰ ਮੈਂ ਦਿੱਲੀ ਕੇਸ ਲਾਇਆ, ਭਾਜੜਾ ਪੈ ਗਈ ਸਾਰੇ ਪਿੰਡ ਨੂੰ। ਫਿਰ ਸਰਪੰਚ ਨੇ ਭੇਜਿਆ ਚੌਕੀਦਾਰ ਨੂੰ, ਮੈਂ ਕੁੜੀ ਦੀ ਮਿੰਨਤ ਵੀ ਕਰ ਲੈਣਾ ਤੇ ਰਾਜੀਨਾਮਾ ਕਰਨਾ, ਰਾਜੀਨਾਮਾ ਨਹੀਂ ਕਰਨਾ, ਭਾਵੇਂ ਹੋਇਆ। ਸਾਡੀ ਨਰੇਗਾ ਵੀ ਵਧੀਆ ਚੱਲੀ ਹੈ, ਵਧੀਆ ਕੀਤੀ ਆ। ਬਾਅਦ 'ਚ ਜਦੋਂ ਐਂਡ ਤੇ ਆ ਗਏ, ਪਰਚੀ ਦੀ ਹੌਲਤ ਆਈ ਤਾਂ ਉਹਨਾਂ ਮੇਰੀ ਲੇਬਰ ਖਰੀਦ ਲਈ। ਖਰੀਦਣ ਤੋਂ ਬਾਅਦ ਅੰਕਲ ਨੇ ਸੋਚਿਆ ਵੀ ਜੀਤ ਇਕੱਲੀ ਰਹਿ ਗਈ, ਲੇਬਰ ਤਾਂ ਗਈ। ਉਦੋਂ ਦਿਨ ਨੇ ਮੈਨੂੰ ਚੁੱਕ ਕੇ ਕਿਤੇ ਇੰਨੇ ਕਹਿੰਦੇ ਹੋਇਆ ਜੈ ਭੀਮ ਜੈ।
ਇਹਨਾਂ ਨੂੰ ਕੰਮ ਕਰਨ ਦੀ ਬਦੌਲਤ ਇੰਨਾ ਦੁੱਖ ਦਿੱਤਾ ਕਿ ਇਹਨੇ ਘਰ ਦੀ ਜਗ੍ਹਾ ਠਾਉਣ ਲਈ ਬਾਰ-ਬਾਰ ਨੋਟਿਸ ਕੱਢੇ ਬੀਡੀਓ, ਉਹਨਾਂ ਨੂੰ ਵੀ ਨੱਪਿਆ। ਜਦੋਂ ਸਰਪੰਚ ਨੇ ਮੀਟਿੰਗ 'ਚ ਕਿਹਾ ਕਿ ਬੱਗਾ ਸਿੰਘ ਨੂੰ ਗੋਲੀ ਮਾਰ ਦੇਣੀ, ਉਹਨਾਂ ਨੂੰ ਵੀ ਭਜਾਇਆ। ਫਿਰ ਉਹਨੇ ਝੂਠ ਬੋਲੇ। ਆ ਸਰਪੰਚਾਂ ਨੂੰ ਝੂਠ ਬੋਲਣ ਦਾ ਬੜਾ ਵੱਲ ਆ ਕਿ ਕਹਿੰਦਾ ਜੀ ਮੇਰੀ ਗੱਡੀ ਰੋਕ ਕੇ ਮੇਰੀ ਚੈਨੀ ਲੈ ਕੇ ਗਿਆ।
ਜਦੋਂ ਮੈਂ ਪੁਲਿਸ ਨਾਲ ਗੱਲ ਕੀਤੀ, ਮੈਂ ਕਿਹਾ ਗੱਲ ਇੱਥੇ ਦੀ ਆ, ਉਹ ਝੂਠੀ ਆ। ਤਾਂ ਦੇਖੋ, ਪਾਵਰ 'ਚ ਆ ਕੇ ਇਹੋ ਜਿਹੇ ਵੱਡੇ ਵੱਡੇ ਝੂਠ ਬੋਲਦੇ ਰਹੇ। ਤਾਂ ਵੇਖੋ, ਇਹਨਾਂ ਚੀਜ਼ਾਂ ਦਾ ਮੁਕਾਬਲਾ ਵੀ ਕਰਨਾ ਪਿਆ। ਲੇਕਿਨ ਅੱਜ ਵੀ ਜਿਨ੍ਹਾਂ ਨੇ ਸਰਪੰਚ ਨਵਿਆਂ ਬਣਨਾ ਕਰਨਾ, ਉਹਨਾਂ ਨੇ ਵੀ ਇਵੇਂ ਹੀ ਆ। ਪਰ ਮੇਰੀ ਨਾਲ ਬੇਨਤੀ ਆ ਕਿ ਤੁਸੀਂ ਜੇ ਟੀਮਾਂ ਬਣਾ ਕੇ ਇਕੱਠਾ ਆਪਣਾ ਇਕੱਠ ਵੱਡਾ ਰੱਖੋਗੇ ਤੇ ਤੁਹਾਨੂੰ ਕੋਈ ਨਹੀਂ ਡਰਾ ਧਮਕਾ ਸਕਦਾ। ਮੈਂ ਹੁਣ ਬੇਨਤੀ ਕਰੂੰਗਾ ਚਰਨਜੀਤ ਇਸ ਪਾਸੇ ਆ ਜਾਏ। ਚਰਨਜੀਤ, ਪਿੰਡ ਕਾਮਲ ਵਾਲਾ, ਕਿਹੜਾ
ਮੰਨ
ਪਿੰਡ? ਕਮਾਲੇ ਵਾਲਾ, ਅੱਗੇ ਕੀ ਆ? ਛਪੰਜਾ, ਕਮਾਲੇ ਵਾਲਾ ਛਪੰਜਾ। ਚਰਨਜੀਤ ਨੂੰ ਬੇਨਤੀ ਆ ਕਿ ਇਹ ਆਪਣੇ ਹਾਲਾਤਾਂ ਬਾਰੇ ਦੱਸਣਗੇ ਤੇ ਇੱਧਰ ਆਉਣ ਵਾਲੇ ਪਿੰਡਾਂ ਦੇ ਵਿੱਚ ਬਿਮਲਾ ਤੇ ਇਹ ਦੋਵੇਂ ਸਰਕਲ ਪ੍ਰਧਾਨ ਹੋਣਗੇ ਇੱਧਰਲੇ ਪਿੰਡਾਂ 'ਚ, ਜੇਕਰ ਕੰਮ ਸੰਭਾਲਣਗੇ। ਔਰ ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਕੁੜੀਆਂ ਨੇ ਉੱਠ ਕੇ ਨਰੇਗਾ ਦਾ ਕੰਮ ਸੰਭਾਲਿਆ ਤੇ ਅੱਜ ਪਿੰਡਾਂ ਦੀ ਅਗਵਾਈ ਕਰਨਗੇ। ਪਿੰਡ ਚਰਨਜੀਤ ਕੌਰ।
ਜੈ ਭੀਮ, ਜੈ ਭਾਰਤ, ਨਮਸਕਾਰ। ਮੇਰਾ ਨਾਮ ਚਰਨਜੀਤ ਹੈ, ਪਿੰਡ ਕਮਾਲੇਵਾਲ ਪੰਜਾ, ਬਲਾਕ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਪਿੰਡ ਕਮਾਲੇ ਵਾਲੇ ਪੰਜਾ ਦੀ ਮੇਟ ਹਾਂ। ਮੇਰੇ ਪਿੰਡ 'ਚ ਦੋ ਸਾਲ ਤੋਂ ਤਕਰੀਬਨ ਕੰਮ ਚੱਲ ਰਿਹਾ ਮਨਰੇਗਾ ਦਾ। ਅੰਕਲ ਦਾ ਬੱਗਾ ਸਿੰਘ ਦੁਆਰਾ ਜੋ ਅਸੀਂ ਚਲਾਇਆ ਸੀ, ਕਾਫੀ ਟਾਈਮ ਤੋਂ ਵਿੱਚ ਕੁਛ ਰੁਕਾਵਟ ਆ ਗਈ, ਜਿਹਦੇ ਕਰਕੇ ਅਸੀਂ ਭਟਕ ਗਏ ਸੀ, ਕੰਮ ਬੰਦ ਹੋ ਚੁੱਕਾ ਸੀਗਾ। ਪਰ ਫਿਰ ਤੋਂ ਅੰਕਲ ਦਾ ਸਾਥ ਦੇਣ ਕਰਕੇ ਹੁਣ ਫਿਰ ਅਸੀਂ ਕੰਮ ਚਲਾ ਰਹੇ ਹਾਂ ਮਨਰੇਗਾ ਦਾ ਤੇ ਬਹੁਤ ਵਧੀਆ ਚੱਲ ਰਿਹਾ ਵਾ।
ਕੀ ਨਾ ਬਸ ਕੰਮ ਚੱਲ ਰਿਹਾ, ਠੀਕ ਆ। ਕੌਣ ਕੌਣ ਚਲਾ ਰਹੇ ਹੋ ਤੁਸੀਂ?
ਸਾਡੇ ਨਾਲ ਰਲ ਕੇ ਚਲਾ ਰਹੇ।
ਨਹੀਂ ਨਹੀਂ, ਮੇਰੇ ਨਾਲ ਤਾਂ ਰਲ ਗਿਆ, ਤੂੰ ਇਕੱਲੀ ਚਲਾ ਰਹੀ ਹੈ ਕਿ ਬਿਮਲਾ ਵੀ ਨਾਲ ਆ?
ਨਹੀਂ, ਫੇਰ ਦੋਨੇ।
ਸਾਨੂੰ ਕੋਈ ਪਤਾ ਨਹੀਂ ਸੀਗਾ ਵੀ ਇਸ ਕੰਮ ਬਾਰੇ।
ਹਾਂ,
ਤੁਸੀਂ ਦੱਸਿਆ ਤੇ
ਸਾਨੂੰ ਪਾਰਟੀ ਨੇ ਦੱਸਿਆ ਹੈਗਾ। ਸਾਨੂੰ ਕੋਈ ਪਤਾ ਹੈਗਾ ਸੀ? ਦੱਸੋ। ਨਹੀਂ ਨਾ ਪਤਾ ਸੀ। ਕਿਸੇ ਨੇ ਚਲਾਇਆ ਆਪਣਾ ਕੰਮ? ਨਹੀਂ ਨਾ ਚਲਾਇਆ। ਤੇ ਆਪਣੇ ਪ੍ਰਧਾਨ ਸਾਹਿਬ ਨੇ, ਠੀਕ ਹੈ, ਹਾਂ, ਤੇ ਅੱਗੇ ਵੀ ਕੰਮ ਚੱਲਦਾ ਰਹੇ ਜੇ ਤੁਸੀਂ ਸਾਥ ਦਿਓਗੇ ਤਾਂ।
ਸਾਥ ਦੇਣਗੇ, ਸਾਥ।
ਆਪਣਾ ਕੀ ਏਕਾ ਹੋਣਾ ਚਾਹੀਦਾ, ਠੀਕ ਹੈ।
ਆਪਣਾ ਸਰਪੰਚ ਆਪ ਦਾ ਬਣਨਾ ਚਾਹੀਦਾ ਹੈ।
ਬਣੇ ਨਾ ਬਣੇ, ਆਪਾਂ ਨਰੇਗਾ ਨਾਲ
ਨਰੇਗਾ ਤਾਂ ਹੀ ਚੱਲਣਾ ਹੈ ਨਾ।
ਇਹ ਇਹ ਗੱਲ ਕਹੀ ਆ ਕਿ ਸਰਪੰਚ ਸਾਡੇ ਆਪਦੇ ਬਣਨੇ ਚਾਹੀਦੇ ਆ, ਹੈਨਾ? ਹੁਣ ਮੈਂ ਥੋੜੀ ਜਿਹੀ ਰਿਪੋਰਟ ਕਰੂੰਗਾ। ਬਿਮਲਾ ਨੂੰ ਬੇਨਤੀ ਹੈ ਕਿ ਗੱਲ ਕਰ ਲਵੇ ਕਿ ਕਰਨੀ ਆ ਗੱਲ?
ਕਰ ਲਈ ਭਾਜੀ।
ਬਸ ਗੱਲ ਕਰ।
ਹਾਂਜੀ।
ਹੁਣ ਗੱਲ ਸੁਣੋ, ਸਰਪੰਚ ਤਾਂ ਤੁਸੀਂ ਆਪਦੇ ਬਣਾ ਲੋਗੇ, ਸ਼ੇਰ ਸਿੰਘ ਘੁਬਾਇਆ ਵੀ ਤਾਂ ਸਾਡਾ ਹੀ ਸੀ।
ਹਾਂਜੀ।
ਕਦੀ ਆਇਆ ਲੇਬਰ ਦੇ ਵਿੱਚ ਤੁਹਾਡਾ ਕੰਮ ਤੇ?
ਨਹੀਂ।
ਨਹੀਂ। ਜਿੰਦੂ ਪ੍ਰਧਾਨ ਵੀ ਤਾਂ ਸਾਡਾ ਆਪਦਾ ਹੀ ਸੀ, ਉਹ ਵੀ ਕਦੀ ਆਇਆ? ਨਹੀਂ ਆਇਆ।
ਲਾਡੀ ਗੈਰੀ ਵੀ ਸਾਡਾ ਐਸਸੀ ਸੀਗਾ, ਭਾਈ ਭਾਈਚਾਰੇ ਚੋਂ ਹੀ ਸੀਗਾ। ਤਾਂ ਹੁਣ ਸਾਡਾ ਐਮਐਲਏ ਦਈਆ ਹੈਗਾ, ਉਹ ਵੀ ਸਾਡੇ ਚੋਂ ਹੀ ਹੈ। ਦੇਖੋ, ਜਿਹਦੇ ਪਬਲਿਕ ਚੁਣ ਲੈਂਦੀ ਆ, ਜਿਹਨੂੰ ਚੁਣ ਲੈਂਦੀ ਆ, ਉਹਨੂੰ ਪਾਵਰ ਮਿਲ ਜਾਂਦੀ ਆ, ਉਹਨੂੰ ਤਨਖਾਹਾਂ ਮਿਲ ਜਾਂਦੀਆਂ, ਲੇਕਿਨ ਉਹ ਸਾਡੀ ਬਾਅਦ ਚ ਆਵਾਜ਼ ਨਹੀਂ ਸੁਣਦਾ। ਮੈਨੂੰ ਤਾਂ ਡਰ ਇਹ ਆ ਕਿ ਜਿਹੜੇ ਸਰਪੰਚ ਬਣ ਜਾਂਦੇ ਆ, ਉਹ ਉਹਨਾਂ ਦੇ ਮਗਰ ਹੀ ਲੱਗ ਜਾਂਦੇ ਆ, ਸਾਡਾ ਕੰਮ ਨਹੀਂ ਕਰਦੇ। ਬਣੇ ਵੀ ਹੈਗੇ ਆ। ਹੋਰ ਛੱਡੋ, ਪਿੰਡ ਮੰਤਾ ਵਾਲੇ ਤੋਂ ਜਗੀਰ ਚੰਦ ਮੇਰਾ ਰਿਸ਼ਤੇਦਾਰ ਆ, ਉਹਦੇ ਕੰਮ ਮੈਂ ਪੰਜ ਸੱਤ ਖਿੱਚ ਦਿੱਤੇ। ਤਾਂ ਉਹਨਾਂ ਦੇ ਪਿੰਡ ਦੇ ਵਿੱਚ ਨੋਨੀ ਮਾਨ ਦਾ ਬੰਦਾ ਆ ਕੇ ਝੋਨੇ ਲਾਉਂਦਿਆਂ ਨਾਲ ਜਦੋਂ ਗਿਆ ਸਾਡੀ ਭੂਆ ਦੇ ਕੋਲੇ ਵੀ ਤੁਹਾਡੇ ਮੁੰਡੇ ਨੂੰ ਸਰਪੰਚ ਖਿਲਾਰਨਾ, ਉਹ ਕਹਿੰਦੀ ਚੱਲ, ਗਾਲਾਂ ਕੱਢਣ ਲੱਗ ਪਈ। ਪੁਰਾਣਾ ਸੀ ਨਾ ਦਿਮਾਗ, ਆਂਦੀ ਸਰਪੰਚਾਂ ਨਾਲ ਦੁਸ਼ਮਣੀ ਬੜੀ ਹੁੰਦੀ ਆ। ਮੈਨੂੰ ਪਤਾ ਲੱਗਿਆ, ਮੈਂ ਗਿਆ, ਮੈਂ ਕਿਹਾ ਚੱਲ ਸਾਡਾ ਬੰਦਾ ਸਰਪੰਚ ਬਣਦਾ, ਰਿਸ਼ਤੇਦਾਰ ਆ। ਮੈਂ ਗਿਆ ਤੇ ਦੂਜੇ ਦਿਨ ਦੋਵੇਂ ਪਾਰਟੀਆਂ ਖੜੀਆਂ, ਇਸ ਪਾਸੇ ਸਕੂਲ ਦੇ ਮੀਟਿੰਗ ਕਰਦਾ ਪਿਆ, ਇਸ ਪਾਸੇ ਅਕਾਲੀ ਖੜੇ, ਇਸ ਪਾਸੇ ਕਾਂਗਰਸ।
ਕਮਾ ਕੇ ਬਣਾਓ।
ਕਾਂਗਰਸ ਸਰਪੰਚ ਬਣਾ ਗਏ, ਲੇਕਿਨ ਉਹ ਸਾਡਾ ਸਾਥ ਹੀ ਛੱਡ ਗਿਆ, ਕਿਉਂਕਿ ਉਹਨੂੰ ਘਰੇ ਪੰਪ ਸੀ ਨਾ ਵੀ ਜੇ ਹੁਣ ਤੂੰ ਧਰਨਿਆਂ 'ਚ ਜਾਏਗਾ ਤੇ ਐਮਐਲਏ ਆਪਣੇ ਕੰਮ ਨਹੀਂ ਕਰੇਗਾ, ਹੈਨਾ? ਸਾਥ ਛੱਡ ਗਿਆ। ਮੈਨੂੰ ਲੱਗਦਾ ਹੈਗਾ ਵੀ ਕੰਮ ਕਰ ਦੂੰਗੀ। ਤਾਂ ਆਪਣੇ ਚ ਬੱਗੇ ਪਿੱਪਲ ਤੋਂ ਮੇਟ ਕੁਲਵਿੰਦਰ ਕੌਰ, ਮਨਪ੍ਰੀਤ ਕੌਰ ਦੋਵੇਂ ਆ। ਤਾਂ ਮੈਂ ਬੇਨਤੀ ਕਰੂੰਗਾ ਇਹਨਾਂ ਦੋਵਾਂ ਨੂੰ ਵੀ ਕਿਹੜਾ ਕਿਹੜੇ ਪਿੰਡ ਦੇ ਹਾਲਾਤ ਹੁੰਦੇ ਰਹੇ, ਕਿੱਥੋਂ ਕੰਮ ਸ਼ੁਰੂ ਕੀਤਾ, ਉਹ ਦੋਵੇਂ ਆ ਕੇ ਬੋਲਣ।
ਉਹ ਦੇਖ ਲਓ, ਆ ਕੇ। ਪਿੱਪਲ ਤੋਂ ਰਹਿਣ ਵਾਲੀ ਹਾਂ ਤੇ ਅਸੀਂ ਜਦੋਂ ਨਰੇਗਾ ਦਾ ਕੰਮ ਸ਼ੁਰੂ ਕੀਤਾ ਸੀ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਸੀਗਾ ਤੇ ਅੰਕਲ ਜੀ ਆਏ, ਸਾਨੂੰ ਉਹਨਾਂ ਨੇ ਦੱਸਿਆ। ਮਤਲਬ ਇੱਕ ਇੱਕ ਅੰਕਲ ਨੇ ਹੋਰ ਮੇਟ ਖੜੀ ਕੀਤੀ ਹੋਈ ਸੀ ਪਹਿਲੇ, ਉਹ ਉਹ ਕੰਮ ਕਰਦੀ ਸੀ। ਮੈਂ ਨਾਲ ਆਪਣੀ ਚਾਚੀ ਨੂੰ ਲਿਆ ਤੇ ਅਸੀਂ ਕੰਮ ਸ਼ੁਰੂ ਕੀਤਾ ਤੇ ਸਾਨੂੰ ਉਹ ਜਿਹੜੀ ਉੱਥੋਂ ਪਹਿਲੀ ਵਾਲੀ ਸੀ ਨਾ ਮੇਟ, ਉਹਨਾਂ ਨੇ ਉਹਨਾਂ ਦੀ ਮਾਂ ਨੇ ਸਾਨੂੰ ਆ ਕੇ ਵੀ ਕਹਿ ਦਿੱਤਾ ਸੀ ਕਿ ਭਗਵੰਤ ਮਾਨ ਦਾ ਫੋਨ ਆਇਆ ਵੀ ਨਵੇਂ ਮੇਟਾਂ ਨੂੰ ਕੋਈ ਕੰਮ ਨਹੀਂ ਮਿਲਣਾ। ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਸਿਆਸੀ ਲੋਕਾਂ ਨੇ ਵੀ ਸਾਨੂੰ ਆ ਕੇ ਭੜਕਾਇਆ। ਅਸੀਂ ਵਿੱਚੋਂ ਦੀ ਕੰਮ ਅਸੀਂ ਕਿਹਾ ਵੀ ਅਸੀਂ ਮਤਲਬ ਕਿ ਅਸੀਂ ਨਹੀਂ ਲੈਣਾ ਕੰਮ। ਫਿਰ ਅੰਕਲ ਨੇ ਸਾਨੂੰ ਆ ਕੇ ਸਮਝਾਇਆ, ਅਸੀਂ ਕੰਮ ਲਿਆ ਤੇ ਹੁਣ ਸਾਡਾ ਕੰਮ ਤਿੰਨ ਚਾਰ ਇੰਸਟਾਲ ਹੋ ਗਿਆ, ਤਿੰਨ ਚਾਰ ਮਹੀਨਿਆਂ ਤੋਂ ਚੱਲ ਰਿਹਾ, ਵਧੀਆ ਚੱਲ ਰਿਹਾ ਤੇ ਅੰਕਲ ਉਹਨਾਂ ਦੀ ਬਦੌਲਤ ਅੱਗੇ ਵੀ ਚੱਲਦਾ ਰਹੇਗਾ। ਤਾਂ ਜੇ ਆਪਾਂ ਇੱਦਾਂ ਇਕੱਠ ਬਣਾ ਕੇ ਰੱਖਾਂਗੇ ਤਾਂ ਚੱਲਦਾ ਰਹੇਗਾ। ਜੋ ਆਪਾਂ ਨੂੰ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਣਾ ਇਕੱਠ ਵਧਾਈਏ ਤੇ ਕੰਮ ਨੂੰ ਅੱਗੇ ਲੈ ਕੇ ਚੱਲੀਏ ਤੇ ਅੰਕਲ ਉਹਨਾਂ ਦੀ ਬਦੌਲਤ ਇਹ ਚੱਲਦਾ ਹੀ ਰਹੇਗਾ ਕੰਮ। ਚਲੋ, ਜੈ ਮੇਰੇ ਵੱਲੋਂ ਜੈ ਭੀਮ, ਜੈ ਭਾਰਤ।
ਦੇਖੋ, ਬੱਚਿਆਂ ਨੂੰ ਬਹੁਤ ਵਧੀਆ ਐਕਸਪੀਰੀਅੰਸ ਆ ਗਿਆ ਕੰਮ ਕਰਨ ਦਾ ਵੀ ਤੇ ਨਾਲ ਬੋਲਣ ਦਾ ਵੀ। ਇਸ ਚੀਜ਼ ਤੋਂ ਖੁਸ਼ੀ ਹੋਣੀ ਚਾਹੀਦੀ ਹੈ। ਬੱਚੇ ਬੋਲ ਹੀ ਨਹੀਂ ਸਕਦੇ।
ਜਾ ਕੇ ਆਪਦਾ ਕੰਮ ਲੈ ਕੇ ਆਉਂਦੇ। ਅੱਜ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਸਾਡੀ ਸਮਝ ਬਣ ਗਈ। ਧਿਆਨ ਕਰਿਓ, ਜੇ ਸਾਡੀ ਸਮਝ ਬਣ ਗਈ ਹੈ ਨਾ, ਤਾਂ ਅਸੀਂ ਹੌਲੀ ਹੌਲੀ ਜਿਹੜੀਆਂ ਗੱਲਾਂ ਸਿੱਖ ਰਹੇ ਹਾਂ, ਆਪਦੀ ਬਿਰਾਦਰੀ ਦੇ ਵਿੱਚ ਦੱਸ ਰਹੇ, ਤਾਂ ਜਿਹੜੇ ਲੋਕ ਸਾਨੂੰ ਡਰਾਉਂਦੇ ਰਹੇ, ਧਮਕਾਉਂਦੇ ਰਹੇ, ਜਿਹੜੇ ਲੋਕ ਸਾਡੇ ਤੋਂ ਵੋਟ ਮੰਗਦੇ ਰਹੇ, ਵੋਟ ਲੈ ਕੇ ਚਲੇ ਜਾਂਦੇ ਆ, ਸਾਡੀ ਹਾਲਾਤ ਨਹੀਂ ਪੁੱਛਦੇ ਰਹੇ, ਉਹਨਾਂ ਲੋਕਾਂ ਨੂੰ ਅੱਜ ਫਿਕਰ ਬਣ ਗਿਆ ਕਿ ਇਹ ਲੋਕ ਹੁਣ ਇਕੱਠੇ ਹੋਣ ਲੱਗ ਪਏ, ਹੈਨਾ। ਇਹ ਇਕੱਠੇ ਹੋ ਗਏ ਜਿੱਦਣ, ਉੱਦਣ ਸਾਡਾ ਬੈਂਕ ਵੋਟ ਵੀ ਜਿਹੜਾ ਟੁੱਟ ਜਾਣਾ, ਸਾਡੇ ਅੱਗੋਂ ਵੀ ਬੋਲਣ ਲੱਗ ਜਾਣਗੇ, ਸਾਡੇ ਅੱਗੋਂ ਵੀ ਬੋਲਣ ਜਾਣਗੇ, ਹੈਨਾ। ਤਾਂ ਜਦੋਂ ਤੁਸੀਂ ਬੋਲਣ ਲੱਗ ਪਏ ਤਾਂ ਐਟੋਮੈਟਿਕ ਸਰਕਾਰ ਨੂੰ ਸੁਧਾਰ ਲਿਆਉਣਾ ਪਏਗਾ। ਕਿ ਸਾਡੀ ਬੇਨਤੀ ਵੀ ਹੈ, ਕੱਲੀ ਨਰੇਗਾ ਦੀ ਲੁੱਟ ਹੀ ਨਹੀਂ ਹੋ ਰਹੀ, ਇਸੇ ਤਰ੍ਹਾਂ ਰਾਸ਼ਨ 'ਚ ਵੀ ਸਾਡੀ ਲੁੱਟ ਹੋ ਰਹੀ ਹੈ, ਸਗਨ ਸਕੀਮ 'ਚ ਵੀ ਲੁੱਟ ਹੋ ਰਹੀ ਹੈ, ਪੈਨਸ਼ਨ 'ਚ ਵੀ ਲੁੱਟ ਹੋ ਰਹੀ ਹੈ, ਮਕਾਨਾਂ 'ਚ, ਗਰਾਂਡਾਂ 'ਚ ਔਰ ਪੰਚਾਇਤੀ ਪੈਲੀਆਂ ਸਰਮਾਏਦਾਰ ਨੱਪੀ ਬੈਠੇ ਆ, ਸਾਨੂੰ ਉਹ ਬੋਲੀ ਤੇ ਨਹੀਂ ਦਿੰਦੇ। ਅੱਜ ਦੇ ਤਰੀਕ ਦੇ ਵਿੱਚ ਮੁੱਖ ਮੰਤਰੀ ਨੂੰ ਲੈਟਰ ਪਾਤਾ। ਇਸ ਵਾਰ ਤਾਂ ਆਪਾਂ ਪੰਚਾਇਤ ਦੀ ਪੈਲੀ ਤੇ ਪੂਰੀ ਤਰ੍ਹਾਂ ਨਹੀਂ ਲਾਗੂ ਕਰਾ ਸਕਦੇ, ਲੇਕਿਨ ਅਗਲੀਆਂ ਬੋਲੀਆਂ 'ਚ ਜਿਹੜੇ ਸਾਡੇ ਨਾਲ ਆਗੂ ਤੁਰੇ ਹੋਏ ਨੇ, ਕੋਈ ਸਰਕਲ ਪ੍ਰਧਾਨ ਆ, ਕੋਈ ਮੇਟ ਆ, ਕੋਈ ਬਲਾਕ ਪ੍ਰਧਾਨ ਆ, ਕੋਈ ਜ਼ਿਲ੍ਹਾ ਪ੍ਰਧਾਨ ਆ, ਕੋਈ ਤਹਿਸੀਲ ਪ੍ਰਧਾਨ ਆ, ਉਹ ਸਾਰੇ ਜ਼ਮੀਨਾਂ ਤੇ ਵੀ ਕੰਮ ਕਰਨਗੇ। ਆਪਾਂ ਆਪਣੇ ਹੱਕਾਂ ਲਈ ਲੜਾਈ ਕਰਨੀ ਆ। ਨਾ ਸਾਨੂੰ ਰਾਜਨੀਤੀ ਦਾ ਸ਼ੌਂਕ ਹੈਗਾ, ਨਾ ਅਸੀਂ ਇਲੈਕਸ਼ਨ ਲੜ ਕੇ ਆਪਾਂ ਅਮੀਰ ਬਣਨੇ ਹੋਣਾ ਚਾਹੁੰਦੇ। ਆਓ, ਤੁਹਾਡੇ ਸਾਥ ਦੀ ਲੋੜ ਆ, ਆਪਣੇ ਹੱਕ ਲਾਗੂ ਕਰਾਉਣ ਦੀ ਲੋੜ ਆ, ਇੱਕ ਮੱਤ, ਇੱਕ ਜੁੱਟ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋਣ ਦੀ ਲੋੜ ਆ। ਆਪਣੇ ਹੱਕਾਂ ਦੀ ਲੜਾਈ ਲਈ ਇੱਕ ਬਹੁਤ ਵੱਡਾ ਪਬਲਿਕ ਦਾ ਸਹਿਯੋਗ ਦੀ ਲੋੜ ਹੈਗੀ, ਉਹ ਸਹਿਯੋਗ ਤੁਸੀਂ ਦੇ ਰਹੇ ਹੋ ਔਰ ਹੌਲੀ ਹੌਲੀ ਵੱਧਦਾ ਜਾਂਦਾ। ਇੰਨਾ ਕਹਿੰਦਾ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।